ਦੇਖੋ, ਸਰਕਾਰਾਂ ਦਾ ਕੰਮ ਬੇਸਿਕਲੀ ਤਾਂ ਮੈਨੂੰ ਲੱਗਦਾ ਹਿਊਮਨ ਰਿਸੋਰਸਸ ਤੇ ਹੀ, ਸਾਡਾ ਐਜੂਕੇਸ਼ਨ ਸਿਸਟਮ ਜਿਹੜਾ ਆ ਉਹ ਹੀ ਕਮਜ਼ੋਰ ਹੋਇਆ। ਇਹ ਠੀਕ ਆ ਵੀ ਆਮ ਆਦਮੀ ਪਾਰਟੀ ਨੇ ਇਹ ਇਹ ਦੋਨੇ ਹੀ ਪ੍ਰੋਜੈਕਟ ਕੀਤੀਆਂ, ਪਰ ਪ੍ਰੈਕਟੀਕਲ ਲੈਵਲ ਤੇ ਨਹੀਂ ਪ੍ਰੋਜੈਕਟ ਕੀਤੀ। ਇਹ ਤਾਂ ਸਿਰਫ ਇੱਕ ਇਹਨਾਂ ਨੇ ਮਾਡਲ ਬਣਾਇਆ, ਮਾਡਲ ਬਣਾ ਕੇ ਤਾਂ ਉਹਦੇ ਤੇ ਸਿਰਫ ਗੱਲਾਂ ਕਰਦੇ ਆ, ਇਦੋਂ ਵੱਧ ਪ੍ਰੈਕਟੀਕਲ ਲੈਵਲ ਜਿਹੜਾ ਆ ਉਹਨੂੰ ਅਚੀਵ ਨਹੀਂ ਕਰਦੇ।
ਹੂੰ
ਦੇਖੋ, ਸਾਡਾ ਨਾ ਐਜੂਕੇਸ਼ਨ ਸਿਸਟਮ ਤੇ ਟੋਟਲੀ, ਮੈਂ ਜਿਹੜੀ ਹਿਊਮਨ ਰਿਸੋਰਸਸ ਦੀ ਪਹਿਲੀ ਗੱਲ ਕੀਤੀ ਸੀ, ਦੇਖੋ ਸਰਕਾਰਾਂ ਦਾ ਕੰਮ ਬੇਸਿਕਲੀ ਤਾਂ ਮੈਨੂੰ ਲੱਗਦਾ ਹਿਊਮਨ ਰਿਸੋਰਸਸ ਤੇ ਹੀ, ਸਾਡਾ ਐਜੂਕੇਸ਼ਨ ਸਿਸਟਮ ਜਿਹੜਾ ਆ ਉਹ ਹੀ ਕਮਜ਼ੋਰ ਹੋਇਆ।
ਹੂੰ ਹੂੰ
ਉਹ ਬੱਚਿਆਂ ਨੂੰ ਅਸੀਂ ਸਮੇਂ ਦਾ ਹਾਣੀ ਨਹੀਂ ਬਣਾ ਸਕੇ, ਜਿਹਦੇ ਕਰਕੇ ਜਿਹੜਾ Punjab ਜਿਹੜਾ ਉਹ ਪਿਛੜਦਾ ਜਾ ਰਿਹਾ।
ਨਹੀਂ, ਪਰ ਬੱਚੇ ਤਾਂ ਲਾਇਕ ਨੇ, ਉਹਨਾਂ ਨੇ ਟੈਟ ਵੀ ਕਲੀਅਰ ਕੀਤੇ ਆ।
ਨਹੀਂ ਨਹੀਂ ਸਮਝੇ ਨਹੀਂ, ਮੇਰੇ ਕਹਿਣ ਦਾ ਮਤਲਬ ਆ ਵੀ
ਜਿਵੇਂ ਉਹ ਗਿਆਰਾਂ ਅਠਵੰਜਾ ਜਾਂ ਸਤਾਰਾਂ ਅਠਵੰਜਾ।
ਗਿਆਰਾਂ ਅਠਵੰਜਾ ਉਹ ਮੈਂ ਪੱਚੀ ਸਾਲ ਬਾਅਦ ਕੀਤੀ ਸੀ।
ਹਾਂਜੀ, ਉਹ ਫਿਰ ਸਿਰੇ ਨਹੀਂ ਚੜ੍ਹੀ ਗੱਲ ਜਿਹੜੀ ਤੁਸੀਂ ਕੀਤੀ ਸੀ।
ਨਹੀਂ ਸਮਝੇ ਨਹੀਂ, ਉਹਦੇ ਵਿੱਚ ਕੋਈ ਲਕੂਨਾ ਭਾਵੇਂ ਰਹਿ ਗਿਆ ਹੋਵੇ, ਪਰ ਉਹ ਜਦੋਂ ਹੁਣ ਡਬਲ ਬੈਂਚ ਨੇ ਉਹਨੂੰ ਕਲੀਅਰ ਕੀਤਾ, ਉਹਦੇ ਵਿੱਚ ਉਹਨਾਂ ਨੇ ਜੱਜਮੈਂਟ ਦੇ ਵਿੱਚ ਵੀ ਇਹ ਲਿਖਿਆ ਵੀ ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ, ਇਹਦੇ ਵਿੱਚ ਨਾ ਕੋਈ ਕੋਈ ਕਰਪਸ਼ਨ ਦੀ ਬੋ ਸੀ, ਨਾ ਕੋਈ ਇਹਦੇ ਵਿੱਚ ਪੈਰਾਮੀਟਰਸ ਦੀ ਕਿਤੇ ਬੋ ਸੀਗੀ, ਠੀਕ ਹੈ।
ਹੂੰ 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 ਹੂੰ
ਔਰ ਇਹ ਤਾਂ ਬੇਸਿਕਲੀ ਜਦੋਂ ਇਹ ਸਰਕਾਰ ਆਈ, ਇਹਨਾਂ ਨੇ ਉਹਨੂੰ ਡਿਫੈਂਡ ਨਹੀਂ ਕੀਤਾ।
ਹੂੰ
ਸਿੰਗਲ ਬੈਂਚ ਨੇ ਉਹਨੂੰ ਉਹਦੇ ਅਗੇਂਸਟ ਦੇ ਦਿੱਤਾ, ਲੇਕਿਨ ਡਬਲ ਬੈਂਚ ਜਦੋਂ ਬੈਠਿਆ, ਡਬਲ ਬੈਂਚ ਨੇ ਉਹਦੇ ਵਿੱਚ ਪ੍ਰੇਜ਼ ਵੀ ਕੀਤੀ।
ਹੂੰ ਹੂੰ
ਔਰ ਮੈਂ ਮੇਰਾ ਖਿਆਲ ਹੈ ਕਿ
ਮਤਲਬ ਏਜੀ ਆਫਿਸ ਵੱਲੋਂ ਇੰਟੈਂਸ਼ਨਲੀ ਢਿੱਲ ਹੋਈ ਹੈ ਇਹਨਾਂ ਦੇ ਕੇਸ ਵਿੱਚ ਤੁਹਾਨੂੰ?
ਹਾਂ, ਬਿਲਕੁਲ ਢਿੱਲ ਹੋਈ ਆ। ਔਰ ਉਹ ਫਿਰ ਹੌਲੀ ਹੌਲੀ ਜਿਹੜਾ ਆ, ਦੇਖੋ ਜਦੋਂ ਤੁਸੀਂ ਫੈਕਟ ਨਹੀਂ, ਮੈਂ ਤਾਂ ਦੇਖੋ ਉਹਦਾ ਕਾਰਨ ਕੀ ਸੀਗਾ ਕਿ ਪੱਚੀਆਂ ਸਾਲਾਂ ਬਾਅਦ, ਮਤਲਬ ਪੱਚੀ ਸਾਲ ਭਰਤੀ ਨਹੀਂ ਹੋਈ।
ਤੁਸੀਂ ਤਾਂ ਸਿਰੇ ਲਾਤੀ ਸੀ ਕੰਮ ਗੱਲ ਉਹ ਸਾਰੀ। ਹਾਂ। ਹੂੰ ਹੂੰ ਹੂੰ
ਦੇਖੋ, ਜਿਹੜੇ ਸਾਡੇ ਗੈਸਟ ਫੈਕਲਟੀ ਸੀਗੀ ਉਹ ਹੀ ਵਿਚਾਰੇ ਚਲਾਉਂਦੇ ਰਹੇ ਆ।
ਹਾਂਜੀ, ਬਿਲਕੁਲ।
ਗੈਸਟ ਫੈਕਲਟੀ ਲਈ ਵੀ ਅਲੱਗ ਪੈਰਾਮੀਟਰਸ ਦੇ ਉੱਤੇ ਇੱਕ ਕੈਡਰ ਜ਼ਰੂਰ ਬਣਨਾ ਚਾਹੀਦਾ, ਜਿੰਨੇ ਵੀ ਉਹ ਗੈਸਟ ਫੈਕਲਟੀ ਦੇ ਲੈਕਚਰਰ ਹੈਗੇ, ਕਿਉਂਕਿ ਉਹਨਾਂ ਨੇ ਪੱਚੀ ਸਾਲ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਹਾਇਰ ਐਜੂਕੇਸ਼ਨ ਨੂੰ ਜਿਹੜਾ ਕਾਲਜਸ ਨੂੰ ਤੋਰੀ ਰੱਖਿਆ।
ਹੂੰ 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 ਹੂੰ
ਪਰ ਉਹਦੇ ਵਿੱਚ ਕੀ ਸੀਗਾ ਕਿ ਉਹਦੇ ਵਿੱਚ ਜਿਹੜੀ ਏਜ ਗਰੁੱਪ ਆ, ਅਸੀਂ ਪੰਤਾਲੀ ਸਾਲ ਕਰਤੀ ਸੀ, ਕਿਉਂਕਿ ਅਲਟੀਮੇਟਲੀ ਅਠਵੰਜਾ ਦੀ ਜੇ ਰਿਟਾਇਰਮੈਂਟ ਹੈਗੀ ਆ, ਕਮ ਸੇ ਕਮ ਕੋਈ ਤੇਰਾਂ ਸਾਲ ਤਾਂ ਬੰਦਾ ਨੌਕਰੀ ਕਰੇ।
ਹੂੰ ਹੂੰ
ਲੇਕਿਨ ਹੋ ਸਕਦਾ ਉਹਦੇ ਵਿੱਚੋਂ ਕੁਛ ਇੱਦੋਂ ਵੀ ਪੁਰਾਣੇ ਹੋਣ ਜਿਹੜੇ ਉਹ ਚਾਹੁੰਦੇ ਸੀ ਵੀ ਜੀ ਪਚਵੰਜਾ ਦੀ ਭਰਤੀ ਕਰ ਦਿਓ। ਪਚਵੰਜਾ ਦੀ ਭਰਤੀ ਕਰਕੇ ਤਾਂ ਫਿਰ ਐਕਚੁਅਲੀ ਗੌਰਮੈਂਟ ਦੇ ਕੁਛ ਪੈਰਾਮੀਟਰਸ ਤਾਂ ਰੱਖਣੇ ਪੈਣਗੇ, ਇਹ ਤਾਂ ਨਹੀਂ ਹੈਗਾ ਕਿ ਆਪਾਂ ਬਿਲਕੁਲ ਹੀ ਉਹਨੂੰ ਉਹ ਕਰ ਦਈਏ।
ਹੂੰ ਹੂੰ ਹੂੰ
ਔਰ ਉਹਦੇ ਵਿੱਚੋਂ ਗੈਸਟ ਫੈਕਲਟੀ ਦੇ ਵਿੱਚੋਂ ਵੀ ਇਹਦੇ ਵਿੱਚ ਕਾਫੀ ਲੈਕਚਰਰ ਆ ਗਏ ਸੀ, ਪਰ ਹਜੇ ਵੀ ਕਾਫੀ ਰਹਿੰਦੇ ਆ ਮੈਨੂੰ ਲੱਗਦਾ, ਕਿਉਂਕਿ ਜੇ ਸਮਾਂ ਹੁੰਦਾ ਤਾਂ ਸ਼ਾਇਦ ਮੈਂ ਉਹ ਵੀ ਜਿਹੜਾ ਉਹ ਸੌਰਟ ਆਊਟ ਕਰ ਦਿੰਦਾ।
ਹੂੰ ਹੂੰ ਇੱਕ ਨਾਰਮਲੀ ਇਹ ਕਿਹਾ ਜਾਂਦਾ ਔਰ ਇਹ ਦਿਖ ਵੀ ਰਹੀ ਹੈ ਸਾਰੀ ਗੱਲ, ਜਿਹੜਾ ਪ੍ਰਾਈਵੇਟਾਈਜੇਸ਼ਨ ਆਫ ਸਕੂਲ ਐਜੂਕੇਸ਼ਨ ਹੈ, ਇਹ ਬਹੁਤ ਵੱਡੇ ਪੱਧਰ 'ਤੇ ਆਮ ਜਿਹੜੇ ਲੋਕ ਨੇ, ਜਿਨ੍ਹਾਂ ਜਿਹੜੇ ਹੈਂਡ ਟੂ ਮਾਊਥ ਹੀ ਨੇ ਜੀ ਸਾਰੇ, ਹੈ ਨਾ? ਈਵਨ ਕਿ ਤਿੰਨ ਤਿੰਨ ਕਿੱਲੇ ਜ਼ਮੀਨ ਵਾਲੇ ਵੀ, ਉਹ ਵੀ ਹੈਂਡ ਟੂ ਮਾਊਥ ਨੇ। ਸਰਵਿਸ ਕਲਾਸ ਹੈ, ਕੰਡਕਟਰ ਦੇ ਬੱਚੇ, ਡਰਾਈਵਰ, ਜਿਹੜਾ ਪ੍ਰਾਈਵੇਟਾਈਜੇਸ਼ਨ ਆਫ ਸਕੂਲ ਐਜੂਕੇਸ਼ਨ ਹੈ, ਇਹ ਘਟਣ ਦੀ ਬਜਾਏ ਜਾਂ ਇਹਨੇ 'ਤੇ ਨੱਥ ਪਾਉਣ ਦੀ ਬਜਾਏ ਕੋਈ ਰੈਗੂਲੇਸ਼ਨ ਨਹੀਂ ਹੈ।
ਦੇਖੋ, ਐਜੂਕੇਸ਼ਨ ਜਿਹੜੀ ਆ,
ਇਹ ਪ੍ਰਾਈਵੇਟਾਈਜੇਸ਼ਨ ਆਫ ਐਜੂਕੇਸ਼ਨ ਵੱਧ ਰਿਹਾ ਹੈ। ਮਾਨਸਿਕ ਤੌਰ 'ਤੇ ਲੋਕ ਜਿਹੜੇ ਨੇ, ਪੇਰੈਂਟਸ ਇੰਨੇ ਤਣਾਅ 'ਚ ਨੇ ਬਈ ਅਸੀਂ ਬੱਚਿਆਂ ਨੂੰ ਪ੍ਰਾਈਵੇਟ ਸਕੂਲ 'ਚ ਹੀ ਪਾਉਣਾ ਹੈਗਾ ਔਰ ਉੱਥੋਂ ਵੀ ਕੁਛ ਹਾਸਿਲ ਨਹੀਂ ਹੁੰਦਾ। ਇਹ ਇਹਦਾ ਤੁਹਾਨੂੰ ਮੇਨ ਕਾਰਨ ਕੀ ਲੱਗਦਾ? ਇਹ 'ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ? ਰੈਗੂਲੇਸ਼ਨ ਕਿਉਂ ਨਹੀਂ ਹੋ ਰਿਹਾ?
ਦੇਖੋ, ਨਹੀਂ, ਇਹਦੇ ਵਿੱਚ ਬੇਸਿਕਲੀ ਤਾਂ ਦੇਖੋ ਸਾਨੂੰ ਜਿਹੜਾ ਸਰਕਾਰੀ ਸਿਸਟਮ ਆ ਉਹ ਤੰਤਰ ਨੂੰ ਠੀਕ ਕਰਨਾ ਪਊਗਾ, ਕਿਉਂਕਿ ਅਸੀਂ ਦੇਖੋ ਹਰ ਚੀਜ਼ ਹੀ ਪ੍ਰਾਈਵੇਟਾਈਜ਼ ਵੱਲ ਨੂੰ ਤੋਰ ਲਈ।
ਹੂੰ
ਸਾਡਾ ਹਾਇਰ ਐਜੂਕੇਸ਼ਨ ਸਿਸਟਮ ਵੀ, ਯੂਨੀਵਰਸਿਟੀਜ਼ ਜਿਹੜੀਆਂ ਪ੍ਰਾਈਵੇਟ ਹੋ ਗਈਆਂ, ਅੱਛਾ, ਵੱਡੀਆਂ ਵੱਡੀਆਂ ਦੁਕਾਨਾਂ ਖੁੱਲ੍ਹ ਗਈਆਂ।
ਬਹੁਤ ਜ਼ਿਆਦਾ ਦੁਕਾਨਾਂ ਖੁੱਲ੍ਹੀਆਂ ਵੱਡੀਆਂ। ਹਾਂਜੀ। ਹੂੰ
ਦੇਖੋ, ਦੋ ਚੀਜ਼ਾਂ, ਐਜੂਕੇਸ਼ਨ ਐਂਡ ਹੈਲਥ।
ਹੂੰ
ਇਹ ਠੀਕ ਹੈ ਵੀ ਆਮ ਆਦਮੀ ਪਾਰਟੀ ਨੇ ਇਹ ਇਹ ਦੋਨੇ ਹੀ ਪ੍ਰੋਜੈਕਟ ਕੀਤੀਆਂ, ਪਰ ਪ੍ਰੈਕਟੀਕਲ ਲੈਵਲ 'ਤੇ ਨਹੀਂ ਪ੍ਰੋਜੈਕਟ ਕੀਤੀਆਂ।
ਹੂੰ
ਇਹ ਤਾਂ ਸਿਰਫ ਇੱਕ ਇਹਨਾਂ ਨੇ ਮਾਡਲ ਬਣਾਇਆ, ਮਾਡਲ ਬਣਾ ਕੇ ਤਾਂ ਉਹਦੇ 'ਤੇ ਸਿਰਫ ਗੱਲਾਂ ਕਰਦੇ ਆ, ਇਦੋਂ ਵੱਧ ਪ੍ਰੈਕਟੀਕਲ ਲੈਵਲ ਜਿਹੜਾ ਆ ਉਹਨੂੰ ਅਚੀਵ ਨਹੀਂ ਕਰਦੇ।
ਹੂੰ
ਪਰ ਇਹ ਦੋ ਚੀਜ਼ਾਂ 'ਤੇ ਕੰਮ ਕਰਨ ਦੀ ਬਹੁਤ ਜ਼ਰੂਰਤ ਹੈਗੀ ਆ, ਕਿਉਂਕਿ ਜੇ ਸਾਡਾ ਦੂਸਰੀ ਗੱਲ ਹੈ ਕਿ ਸਾਡਾ ਜਿਹੜਾ ਕੈਰੀਕੂਲਮ ਹੈਗਾ ਉਹਨੂੰ ਰੀਡਿਜ਼ਾਈਨ ਵੀ ਕਰਨ ਦੀ ਜ਼ਰੂਰਤ ਆ, ਉਹਨੂੰ ਸਮੇਂ ਦਾ ਹਾਣੀ ਵੀ ਬਣਾਉਣ ਦੀ ਜ਼ਰੂਰਤ ਆ।
ਹੂੰ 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 ਹੂੰ
ਕਿਉਂਕਿ ਮੈਂ ਉਹਨਾਂ ਤਿੰਨਾਂ ਕੁ ਮਹੀਨਿਆਂ 'ਚ ਜਦੋਂ ਐਜੂਕੇਸ਼ਨਿਸਟ ਤੇ ਇੰਡਸਟਰੀਲਿਸਟ ਇਕੱਠੇ ਕੀਤੇ ਤਾਂ there was a huge gap, ਕਿਉਂਕਿ ਜਿਹੜਾ ਇੰਡਸਟਰੀਲਿਸਟ ਹੈ ਉਹ ਕਹਿੰਦਾ ਵੀ ਮੇਰੇ ਕੋਲ ਬੱਚਾ ਨਹੀਂ ਆ ਰਿਹਾ ਜਿਹੜਾ ਮੇਰੀ ਇੰਡਸਟਰੀ ਨੂੰ ਲੈ ਕੇ ਅੱਗੇ ਤੁਰ ਸਕਦਾ, ਲੇਕਿਨ ਜਿਹੜਾ ਬੱਚਾ ਆ ਉਹ ਕਹਿੰਦਾ ਮੈਨੂੰ ਜੌਬ ਨਹੀਂ ਮਿਲ ਰਹੀ, ਕਿਉਂ ਬੱਚਾ ਸਮੇਂ ਦਾ ਹਾਣੀ ਨਹੀਂ ਹੈ।
ਹੂੰ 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 ਹੂੰ
ਇਹਦਾ ਮਤਲਬ ਇਹ ਹੋਇਆ ਵੀ ਸਾਨੂੰ ਅਸੀਂ ਜਿਹੜਾ ਉਹ ਬੱਚਾ ਤਿਆਰ ਕਰ ਰਹੇ ਹਾਂ ਉਹ ਅਸੀਂ basically right kind of training ਉਹਨੂੰ ਨਹੀਂ ਦੇ ਰਹੇ, ਰਾਈਟ ਕਾਈਂਡ ਆਫ ਐਜੂਕੇਸ਼ਨ ਉਹਨੂੰ ਨਹੀਂ ਦੇ ਰਹੇ, ਜਿਹਦੇ ਕਰਕੇ ਉਸ ਬੱਚੇ ਦਾ ਨੁਕਸਾਨ ਹੋ ਰਿਹਾ ਔਰ ਸਮੇਂ ਦਾ ਹਾਣੀ ਨਹੀਂ ਬਣ ਰਿਹਾ।
ਹੂੰ ਹੂੰ ਹੂੰ।